ਉਹ ਕਰਾਉਣ ਤੇ ਫਿਲਹਾਲ ਹੁਣ ਡਾਇਲਸਿਸ ਡੇ ਆ, ਡਾਕਟਰ ਕਹਿੰਦੇ ਆ ਵੀ ਜਲਦੀ ਜਲਦੀ ਆਪਣਾ ਯਾਨੀ ਕਿ ਗੁਰਦਾ ਚੇਂਜ ਕਰੋ। ਪਹਿਲਾਂ ਇਲਾਜ ਇਦਾਂ ਹੀ ਹਸਪੀਟਲ ਆਏ, ਕਦੀ ਸਰੀਨ 'ਚ ਚੱਲ ਗਏ, ਫਲੋਰਮ 'ਚ ਵੀ ਗਏ, ਇੱਥੋਂ ਦੋ ਤਿੰਨ ਹੋਰ ਹਸਪੀਟਲਾਂ 'ਚ ਗਏ ਆ ਤੇ ਆਹ ਹੁਣ ਡਾਇਲਸ ਕਰਾਉਣ ਦੇ ਅਸੀਂ ਆਪਣਾ ਫਤਿਹਗੜ੍ਹ ਚੂੜੀਆਂ Khalsa Aid ਵੱਲੋਂ, ਉੱਥੋਂ ਹੁੰਦੀ ਹੈ ਮੇਰੀਆਂ ਡਾਇਲਸਾਂ।
ਇਹ ਕੰਮ ਬੜਾ ਕਰਦਾ ਸੀ ਸਰ। ਇਹਦਾ ਸੈਂਟਰੀ ਦਾ ਕੰਮ ਸੀ, ਬਹੁਤ ਕੰਮ ਸੀ ਇਹਦੇ ਕੋਲ। ਚਾਰ ਚਾਰ ਬੰਦੇ ਨਾਲ ਆਉਂਦੇ ਸੀ ਇਹਦੇ ਕੰਮ ਤੇ, ਠੇਕੇਦਾਰ ਸੀ ਇਹ।
ਉਹ ਤਾਂ ਭਾਜੀ ਬੜਾ ਵਧੀਆ ਚੱਲਦਾ ਸੀ ਉਦੋਂ, ਕਿਉਂਕਿ ਇਹ ਕਮਾਉਂਦੇ ਸੀ ਤੇ ਕੋਈ ਟੈਨਸ਼ਨ ਨਹੀਂ ਸੀ ਸਾਰੇ ਪਰਿਵਾਰ ਨੂੰ, ਕਿਉਂਕਿ ਜੇਠ ਮੇਰੇ ਦੇ ਬੜੇ ਟਾਈਮ ਦੇ ਬਿਮਾਰ ਸੀ ਨਾ ਉਹਨਾਂ ਨੂੰ, ਤੇ ਪਹਿਲਾਂ ਉਹਨਾਂ ਦੇ ਸਿਲਸਿਲੇ 'ਚ ਜੋ ਸਾਡਾ ਵਿਆਹ ਹੋਇਆ, ਕਦੀ ਹਸਪੀਟਲ ਆ ਜਾਓ, ਕਦੀ ਚੱਲ ਜਾਓ, ਤੇ ਉਹ ਮਤਲਬ ਪਿਤਾ ਐਕਸਪਾਇਰ ਹੋਏ ਤਾਂ ਫਿਰ ਇਹਨਾਂ ਦੀ ਪ੍ਰੋਬਲਮ ਜ਼ਿਆਦਾ ਵੱਧ ਗਈ।
ਤੇ ਨਾਲ ਵੇਖ ਕੇ ਬੱਚਿਆਂ ਵੱਲ, ਹੱਸਦੇ ਖੇਡਦਾ ਪਰਿਵਾਰ ਮੇਰਾ ਜਿਹੜਾ ਬੇਕਾਰ ਹੋ ਗਿਆ।
ਜਿਹੜਾ ਥੋੜੇ ਪਾਣੀ 'ਚ ਮੱਛੀ ਤੜਫਦੀ ਹੈ, ਬੱਚੇ ਨੂੰ ਹਾਲ ਵੇਨੇ ਸੀ ਇਹਦੀ ਜਾਂ ਮਾਂ ਜਾਂ ਮੈਂ, ਇਹਦੀ ਘਰ ਦੀ। ਘਰ ਦੀ ਚਲੋ ਪਿਆਰ ਜ਼ਿਆਦਾ ਉਹਨੇ ਕਰਨਾ ਕਰਨਾ, ਤੇ ਪੰਜੀ ਦਿਨ ਅਸੀਂ ਇਹਨੂੰ ਖੜਦੇ ਹਾਂ।
ਹੁਣ ਜਿਹੜਾ ਮੇਰਾ ਇਲਾਜ ਆ ਉਹ ਆਯੁਸ਼ਮਾਨ ਕਾਰਡ ਤੇ ਚੱਲਣ ਡਿਆ ਆ ਤੇ ਜਿਹੜੇ ਟੀਕੇ ਬਲੱਡ ਦੇ ਟੀਕਾ ਟੂਕਾ ਜੋ ਵੀ ਆ, ਉਹ Khalsa Aid ਵੱਲੋਂ ਆ। ਹੁਣ ਯਾਨੀ ਕਿ ਇਹਦਾ ਸਾਹ ਮਿਲਿਆ ਵੀ ਮੈਨੂੰ ਕੋਈ ਖਰਚਾ ਨਹੀਂ ਪੈਂਦਾ, ਬਸ ਆਉਣ ਜਾਣ ਦਾ ਹੀ ਆ ਮੇਰਾ ਖਰਚਾ, ਬਾਕੀ ਉੱਥੇ ਫ੍ਰੀ ਹੈ।